ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤਿੰਨ ਇੱਥੇ ਆ ਤੇ ਇੱਕ ਜਿਹੜੀ ਬਾਹਰ ਬੰਨੀ ਆ, ਉਹ ਤੁਹਾਨੂੰ ਐਂਡ ਤੇ ਦਿਖਾਉਣੀ ਹੌਲੇ ਜਿਹੇ ਭਾਅ 'ਚ। ਇਹਨਾਂ ਚੋਂ ਇੱਕ ਆ ਗੱਭਣ ਆ ਤੇ ਦੋ ਆ ਵੀ ਬੱਚੇ ਤੋਂ ਬਿਨਾਂ ਵਾ। ਇਹ ਵੀ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ, ਚੰਗੀਆਂ ਸੋਹਣੀਆਂ ਵੈੜਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਜੀ।
ਮਾਲ ਹੁੰਦਾ ਹਰਪ੍ਰੀਤ ਜੀ ਵਿਕ ਜਾਂਦਾ ਜੇ, ਆਉਂਦਾ ਵਿਕ ਜਾਂਦਾ ਜੇ। ਇੱਕ ਦੋ ਵਾਰੀ ਤੁਸੀਂ ਟਾਈਮ ਦਿੱਤਾ, ਫਿਰ ਤੁਹਾਡਾ ਨਹੀਂ ਗੇੜ ਬਣਿਆ।
ਠੀਕ ਹੈ। ਬਾਕੀ ਇਹ ਹੈ ਕਿ ਵਿੱਚੋਂ ਚਲੋ ਤੁਹਾਡਾ ਨਾਲ ਦਾ ਸਾਥੀ ਵੀ ਬਾਹਰ ਕੈਨੇਡਾ ਚਲ ਗਿਆ ਆਪਣਾ ਵੀਰ।
ਉਹਦੇ ਜਾਣ ਕਾਰਨ ਫਿਰ ਹਰਪ੍ਰੀਤ ਜੀ ਬਹੁਤ ਘਾਟਾ ਪੈ ਗਿਆ, ਪਤਾ ਕਿ ਉੱਥੋਂ ਅੱਡਾ ਬੰਦ ਕੀਤਾ, ਫਿਰ ਇੱਥੇ ਅੱਡਾ ਲਾਇਆ, ਫਿਰ ਔਖਾ ਹੋ ਗਿਆ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ,
ਤਾਈਆਂ ਵਿੱਚੋਂ ਕਾਫੀ ਟਾਈਮ ਸੱਟ ਸੁੱਟ ਹੋਣ ਤੇ ਤੁਹਾਨੂੰ ਪਤਾ ਫਿਰ ਲੱਗ ਜਾਂਦਾ ਆ।
ਦੋ ਤਿੰਨ ਮਹੀਨੇ ਕੰਮ ਛੱਡ ਹੀ ਛੱਡਿਆ ਜੀ, ਹੁਣ ਮਹੀਨਾ ਕੁ ਹੋਇਆ ਚਲਾਇਆ ਜੀ।
ਉਹੀ ਨਾ। ਠੀਕ ਠੀਕ ਹੈ। ਤੇ ਹੋਰ ਵੀ ਠੀਕ ਠਾਕ ਉੱਧਰ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਉਹ ਤੁਹਾਨੂੰ ਬਹੁਤ ਯਾਦ ਕਰਦਾ ਜੀ। ਉਹ ਉਹਨੇ ਮੈਨੂੰ ਬੜਾ ਜ਼ੋਰ ਪਾਇਆ ਵੀ ਆਪਾਂ ਵੀਡੀਓ ਪਾਉਣੀ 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 ਪਾਉਣੀ।
ਠੀਕ ਠੀਕ। ਅੱਛਾ ਅੱਛਾ, ਗਏ ਉੱਥੇ ਕੈਨੇਡਾ ਹੀ ਫਿਰ?
ਹਾਂਜੀ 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 ਹਾਂਜੀ, ਕੈਨੇਡਾ ਜੀ।
ਠੀਕ। ਚਲੋ ਨਾਮ ਦੱਸ ਦਿਓ ਕਰੀ ਆਪਣਾ
ਨਾਮ ਜੀ ਮੰਗੂ ਥੋਬੇ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਪਚਾਸੀ ਛੇ ਉਣਹੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਹੈ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਗੱਭਣ ਤੋਂ ਹੀ ਕਰ ਲਈਏ, ਹਨਾ?
ਹਾਂਜੀ ਹਾਂਜੀ ਹਰਪ੍ਰੀਤ ਜੀ।
ਤੇ ਇੱਕ ਆ ਜਿਹੜੀ ਬੈਠੀ ਜੀ।
ਇਹ ਹਰਪ੍ਰੀਤ ਜੀ ਸੱਟ ਲੱਗ ਗਈ, ਵੱਛੀ ਗੱਭਣ ਸੀ ਰਾਤੀ। ਇਹ ਆਪਾਂ ਨਹੀਂ ਪਾਉਣੀ, ਸੈੱਟ ਹੋਊ ਤੇ ਪਾਵਾਂਗੇ, ਨਹੀਂ ਤੇ ਨਹੀਂ ਪਾਉਣੀ।
ਠੀਕ ਹੈ।
ਹਾਂਜੀ,
ਅੱਛਾ, ਇਹ ਥੋੜੀ ਜਿਹੀ ਤਿਲਕ ਗਈ ਆ। ਤੇ ਇਹ ਵੀ ਜੀ ਕਿੰਨੇ ਕੁ ਦੁੱਧ ਵਾਲੀ ਜਿਹੜੀ ਆਪਾਂ ਦਿਖਾਉਣ ਲੱਗੇ ਹਾਂ?
ਉਹ ਵੇਖੀ
ਦੇਖ ਸਕਦੇ ਇਸ ਤਰ੍ਹਾਂ ਥੋੜੀ ਜਿਹੀ ਤਿਲਕ ਗਈ ਆ।
ਇਹ ਹਰਪ੍ਰੀਤ ਜੀ, ਇਹਨੂੰ ਗਰਮੀ ਦੀ ਧੁੱਪ ਛਾਂ ਦੀ ਕੋਈ ਪਰਵਾਹ ਨਹੀਂ ਹੈ। ਐਚ ਐਫ ਜਰਸੀ ਕ੍ਰੋਸ ਹੈ।
ਇੱਧਰ ਨੂੰ ਵੀਰ ਜੀ ਸਿੱਧੀ ਤੌਰ ਤੇ ਇੱਕ ਵਾਰੀ। ਬਾਕੀ ਰਾਜੀ ਰੂਜੀ ਪੂਰੀ ਆ, ਸਾਂਭੀ ਸੁੰਭੀ ਚੰਗੀ ਆ ਵੈੜ ਜਿਹੜੀ ਇਹ ਵਾਲੀ। ਅਜੇ ਤਿਆਰ ਹੋਣੀ ਆ, ਜੇ ਹਵਾਨੇ 'ਚ ਢਿੱਲਾ ਢੁੱਲਾ ਕਾਫੀ ਆ। ਲੈ ਜਾਓ ਇੱਕ ਵਾਰੀ ਇੱਧਰ ਨੂੰ ਲੰਮੀ ਤੋਰ ਦਿਓ ਸਿੱਧੀ ਇੱਕ ਵਾਰੀ ਵੀਰ ਜੀ, ਉੱਥੋਂ ਘੁਮਾ ਦਿਓ। ਹਾਂ, ਦੇਖ ਸਕਦੇ, ਬੰਦ ਬੰਦ।
ਹਾਂਜੀ
ਅਜੇ ਤਿਆਰ ਕਰਨਾ ਇਹਨੇ ਹਵਾਨਾ ਹਲੇ। ਹਾਂ, ਦੇਖ ਸਕਦੇ, ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ। ਅਜੇ ਭਲਾ ਭੁਲਾ ਹਵਾਨੇ ਤੇ ਹੈਗੀਆਂ ਵਾ। ਬਾਕੀ ਜਿੱਦਣ ਤਿਆਰ ਹੋਈ ਚੰਗੀ ਤਿਆਰ ਹੋਣੀ ਆ। ਅੱਗੇ ਵੀ ਜਦੋਂ ਆਈਦਾ ਸੀ ਪਸ਼ੂ ਵੀਰ ਜੀ ਉਹਨਾਂ ਕੋਲ ਸੋਹਣੇ ਹੁੰਦੇ ਸੀ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਹਰਪ੍ਰੀਤ ਜੀ, ਆਪਾਂ ਵੱਛੀ ਲਈ ਹੈ ਰਿਸ਼ਤੇਦਾਰਾਂ ਕੋਲ, ਦੋ ਬੋਰੀਆਂ ਨੂੰ ਪ੍ਰੈਗਨੈਂਸੀ ਵਾਲੀਆਂ ਪਈਆਂ ਜੇ, ਪੂਰੀ ਖੁਰਾਕ ਚਾੜੀ ਹੈ, ਲੇਟ ਲੇਟ ਵੱਛੀ ਸੂ ਕੇ ਜੇ ਹਫਤਾ ਦਸ ਦਿਨ ਲੈ ਜੂਗੀ।
ਹਾਂਜੀ, ਠੀਕ ਹੈ।
ਥਣ ਮਰਲੇ ਮਰਲੇ ਦੀ ਵਿੱਥ ਤੇ ਜੇ, ਕੋਈ ਇਹਨੂੰ ਧੁੱਪ ਛਾਂ ਦਾ ਮਤਲਬ ਨਹੀਂ ਆ।
ਠੀਕ ਹੈ। ਹਾਂਜੀ
ਬਹੁਤ ਬਹੁਤ ਚੰਗੀ ਵੱਛੀ। ਤੁਹਾਨੂੰ ਪਤਾ ਆਪਾਂ ਬਰੀਡ ਤੇ ਕੰਮ ਕਰਦੇ ਆ, ਪਹਿਲਾਂ ਵੀ ਆਪਣੀਆਂ ਵੀਡੀਓ ਵੇਖ ਲਓ ਤੇ ਹੁਣ ਵਾਲੀਆਂ ਵੀ ਤੁਹਾਡੇ ਨਾਲ ਪਿਆ ਹੈ।
ਹਾਂਜੀ ਹਾਂਜੀ। ਸੋਹਣੇ ਪਸ਼ੂ ਹੁੰਦੇ ਚਲੋ ਜਦੋਂ ਵੀ ਆਈਦਾ ਵਾ।
ਤੇ ਬਹੁਤ ਚੰਗੀ ਵੱਛੀ ਜੀ ਹਰਪ੍ਰੀਤ ਜੀ ਕੋਲ ਲੈ ਜਾਓ ਵੀਰ ਭਰਾ, ਯਾਦ ਹੀ ਕਰਨ ਵਾਲੀ ਆ।
ਕਿੰਨਾ ਕੁ ਚਵਾਈ ਜੇ ਦੁੱਧ ਉੱਤਰ
ਦੁੱਧ ਵੀ ਜੀ ਵੀਹ ਕਿਲੋ ਚਵਾਊਗੀ ਜੇ ਕੋਈ ਸੇਵਾ ਵਾਲਾ ਬੰਦਾ ਹੋਊਗਾ ਤੇ।
ਤੇ ਮੁੱਲ?
ਮੁੱਲ ਹਰਪ੍ਰੀਤ ਜੀ ਉਦਾਂ ਦੇ ਜਿੰਨਾ ਕਰ ਲਈਏ, ਵੱਛੀ ਕਰਾਉਂਦੀ ਪਚਵੰਜਾ ਕਰ ਲਈਏ, ਸੱਠ ਕਰ ਲਈਏ, ਅੱਜ ਪੰਜਾਹ ਚ ਮਾਨਤਾਨ ਕਰਾਂਗੇ।
ਅੱਛਾ, ਪੰਜਾਹ ਚ ਮਾਨਤਾਨ ਕਰ ਦੋਗੇ।
ਹਾਂਜੀ,
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਤੁਸੀਂ ਫੋਨ ਕੋਈ ਗੱਲ ਨੀ, ਜਿੱਦਾਂ ਵੀਰ ਭਰਾ ਆਊਗਾ, ਜੇ ਇੱਥੇ ਵੀਰ ਭਰਾ ਆਪਣੇ ਕੋਲ ਆਊਗਾ, ਆਪਣੀ ਤਸੱਲੀ ਕਰੇ, ਪਾਸ ਕਰਕੇ ਲੈ ਕੇ ਜਾਵੇ, ਆਪਾਂ ਹੋਰ ਮਾਣ ਕਰਾਂਗੇ, ਹੋਰ ਮਾਣ ਕਰ।
ਹਾਂਜੀ, ਮਾਨਤਾਨ ਮੌਕੇ ਤੇ ਕਰ ਦੋਗੇ।
ਪਤਾ ਸਾਡਾ ਵੀ ਮਨ ਖੁਸ਼ ਹੁੰਦਾ ਕੋਈ ਵੀਰ ਭਰਾ ਆਇਆ ਸਾਡੇ ਤੇ ਆਪਣੀ ਤਸੱਲੀ ਕਰਕੇ ਲੈ ਕੇ ਗਿਆ ਵਾ।
ਠੀਕ ਆ।
ਹਾਂਜੀ,
ਤੇ ਹੁਣ ਆਹ ਬੱਚੇ ਤੋਂ ਬਿਨਾਂ ਹੀ ਆ ਵੈੜ ਜਿਹੜੀ ਕਾਫੀ ਖੂਬਸੂਰਤ ਆ, ਜਿਹੜੀ ਜਿਹੜੇ ਵੀਰਾਂ ਦੀ ਡਿਮਾਂਡ ਹੁੰਦੀ ਚੰਗੀ ਸੋਹਣੀ ਕੋਈ ਵੈੜ ਘਰੇ ਰੱਖੀ ਹੋਵੇ ਤੇ ਪੈਸੇ ਭਰ ਘੱਟ ਖਰਚਣੇ ਆ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਪੱਕਾ?
ਇਹ ਹਰਪ੍ਰੀਤ ਜੀ ਆ ਵੇਖੋ, ਸੀਲ ਠੰਡੀ ਵੱਛੀ ਆ, ਕੋਈ ਇਹਨੂੰ ਪਹਾੜਾ ਨਹੀਂ, ਕੋਈ ਗੱਲਬਾਤ ਨਹੀਂ ਜੇ, ਕੋਈ ਰੱਸੀ ਨਹੀਂ ਜਿਹਨੂੰ, ਪਿਓਰ ਦੋ ਦੰਦ ਵੱਛੀ ਜੇ।
ਠੀਕ ਆ। ਅੱਛਾ ਅੱਛਾ, ਦੋ ਦੰਦ ਆ ਜਿਹੜੀ, ਤੇ ਬਾਕੀ ਸੋਹਣੀ ਵੈੜ ਆ।
ਹਾਂਜੀ,
ਬਾਕੀ ਇਹੋ ਜਿਹੀ ਗਾਂ ਤਿਆਰ ਹੁੰਦੀ ਹੈ, ਚੰਗੇ ਪੈਸਿਆਂ ਦੀ ਤਿਆਰ ਹੋਣੀ ਆ।
ਆਹ ਵੇਖ ਲਓ ਹਰਪ੍ਰੀਤ ਜੀ, ਪਿਓਰ ਦੋ ਦੰਦ।
ਆਹ ਦੇਖ ਸਕਦੇ ਪਿਓਰ ਦੋ ਦੰਦ ਆ।
ਹਾਂਜੀ, ਇਹਦੇ ਕੋਲ ਦੁੱਧ ਹਰਪ੍ਰੀਤ ਜੀ ਘਰ ਵਾਲੇ ਕਹਿੰਦੇ ਸੀ ਦਸ ਕਿਲੋ ਆ, ਆਪਣੇ ਕੋਲ ਆਈਆਂ ਹੀ ਆਪਾਂ ਨਵਾਲੀਆਂ ਧਵਾਲੀਆਂ, ਅੱਠ ਕਿਲੋ ਦੀ ਗਾਰੰਟੀ ਜੇ, ਮਹੀਨੇ ਇੱਕ ਦੀ ਵੱਛੀ ਗੱਭਣ ਜੇ।
ਕਿੰਨਾ ਇਹਦੇ ਕੋਲ ਦੁੱਧ? ਹਾਂਜੀ, ਠੀਕ ਹੈ ਜੀ।
ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਆ, ਜਿਹੜੇ ਭਾਅ 'ਚ ਦੇ ਦੇਣੀ ਇਸ ਭਾਅ 'ਚ ਤੇ ਤੋਕੜਾ ਹੀ ਨਹੀਂ ਦਿੰਦਾ ਕੋਈ।
ਤੇ ਬਾਕੀ ਇਹ ਕਿ ਚੈੱਕ ਪਾਸ ਦੀ ਨਹੀਂ ਕੋਈ ਗਰੰਟੀ ਹੈ ਨਾ?
ਅਜੇ ਨਹੀਂ ਜੀ ਭਾਈ ਕੋਈ ਗਾਰੰਟੀ।
ਬਾਕੀ ਥੋੜਾ ਜਿਹਾ ਡਰਦੀ ਡਰਦੀ ਜੀ ਆ।
ਅਜੇ ਆਇਆ ਹੀ ਹਰਪ੍ਰੀਤ ਜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ, ਇੱਧਰ ਨੂੰ ਖਿੱਚਿਆ ਵੀਰ ਜੀ ਇੱਕ ਵਾਰੀ ਚੰਗੀ ਤਰ੍ਹਾਂ ਹਵਾਨਾ ਦਿਖਾ ਦਈਏ ਤਾਂ। ਬਾਕੀ ਕੰਪੈਕਟ ਜਿਹਾ ਹੀ ਹਵਾਨਾ ਵਾ ਜਿਹੜਾ ਇਹਦਾ। ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਅੱਠ ਲੀਟਰ ਜਿਹੜਾ ਤਿਆਰ ਦੱਸਦੇ। ਕਿੰਨਾ ਵੀਰ ਜੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਹਰਪ੍ਰੀਤ ਜੀ ਇੱਕ ਬੇਨਤੀ ਹੋਰ ਹੈ, ਜੇ ਆਪਣੇ ਕੋਲ ਵੱਛੀ ਨਾ ਵਿਕੀ, ਦਸ ਵੀਹ ਦਿਨ ਕੱਢ ਗਈ ਵੱਛੀ ਗੱਭਣ ਨਿਕਲ ਆਈ, ਫਿਰ ਦੂਜੀ ਵੀਡੀਓ 'ਚ ਪਾਈ, ਫਿਰ ਰੇਟ ਹੋਰ ਹੋਊਗਾ, ਅੱਜ ਦਾ ਹੋਰ ਹੋਊਗਾ।
ਹਾਂਜੀ। ਅੱਛਾ,
ਅੱਜ ਦਾ ਮੁੱਲ ਹੈਗਾ ਵੱਛੀ ਦਾ ਤੇਈ ਹਜ਼ਾਰ ਰੁਪਇਆ, ਦੋ ਹਜ਼ਾਰ ਮਾਨ ਕਰ ਦਾਂਗੇ, ਇੱਕੀ ਹਜ਼ਾਰ ਦੀ ਦੇ ਦਾਂਗੇ ਜੀ।
ਇੱਕੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਅੱਠ ਲੀਟਰ ਘਰੋਂ ਚਵਾ ਦੋਗੇ ਇਹਦੇ ਤੋਂ।
ਹਾਂਜੀ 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 ਭਾਈ, ਦੋ ਟਾਈਮ ਆਪਣੀ ਕੋ ਤਸੱਲੀ ਕਰਕੇ ਵੇਖੇ।
ਬਾਕੀ ਇਹ ਆ ਕਿ ਇਹੋ ਜਿਹੀ ਵੈੜ ਗਾਂ ਜਦੋਂ ਕਿਤੇ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ। ਹੁਣ ਇੱਕ ਆ ਵੀ ਵੈੜ ਤੁਹਾਨੂੰ ਦਿਖਾਉਣੀ, ਚੰਗੇ ਕੱਦ ਕਾਠ ਵਾਲੀ ਆ ਇਹ ਵੀ, ਤੇ ਹੈਗੀ ਇਹ ਵੀ ਬੱਚੇ ਤੋਂ ਬਿਨਾਂ ਹੀ ਆ। ਇਹਦਾ ਵੀ ਕੰਪੈਕਟ ਜਿਹਾ ਹੀ ਹਵਾਨਾ ਵਾ ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਤੇ ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇਹਦੇ ਘਰ ਜੀ ਦੁੱਧ ਬਾਰਾਂ ਕਿਲੋ, ਤੁਸੀਂ ਦਸ ਕਿਲੋ ਦੀ ਗਾਰੰਟੀ ਲਾ ਲਓ, ਇਹ ਵੀ ਠੰਡੀ ਸੀਲ ਜੇ।
ਠੀਕ ਆ,
ਆਹ ਵੇਖ ਲਓ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ,
ਤੋਰ ਦੋ ਇੱਕ ਵਾਰੀ ਨਾ। ਬਾਕੀ ਰੰਗ ਰੂਪ ਦੀ ਚੰਗੀ ਸੋਹਣੀ ਆ ਜਿਹੜੀ,
ਡਰੀ ਜਾਂਦੀ ਵੱਛੀ ਦੀ ਭਾਜੀ, ਬੇਲ ਬੂਲ ਬੜੀ ਆ, ਕੱਦ ਵੱਛੀ ਬਹੁਤ ਜ਼ਿਆਦਾ ਜੇ।
ਚੰਗਾ ਉੱਚਾ ਕੱਦ ਕਾਠ ਆ।
ਇਹ ਡਰਦੀਆਂ ਵੱਛੀਆਂ ਭਾਈ।
ਇੱਕ ਵਾਰੀ ਤੁਹਾਨੂੰ ਹਵਾਨਾ ਇਹਦਾ ਚੰਗੀ ਤਰ੍ਹਾਂ ਫਿਰ ਤੋਂ ਦਿਖਾ ਦਿੰਦੇ ਲਾਗੇ ਤੋਂ। ਕੰਪੈਕਟ ਜਿਹਾ ਹਵਾਨਾ ਇਹਦਾ। ਬੰਦ ਵੀਰ ਜੀ ਫਿਰ ਇਹਨੂੰ।
ਬਾਕੀ ਠੰਡੀਆਂ ਸੀਲ ਬੜੀਆਂ ਯਾਰ ਹਰਪ੍ਰੀਤ ਜੀ।
ਬਾਕੀ ਹਲੇ ਇੱਕ ਗਾਂ ਤੁਹਾਨੂੰ ਹੋਰ ਦਿਖਾਉਣੀ ਹੈ। ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਅੱਜ ਦੇ ਲੈਣ ਵਾਲੀ ਗੱਲ ਜੇ, ਮੁੱਲ ਤੀਹ ਹਜ਼ਾਰ ਰੁਪਇਆ ਮਾਨ ਕਰ ਦਾਂਗੇ ਬੰਦੇ ਨੂੰ, ਦੋ ਹਜ਼ਾਰ ਰੁਪਇਆ ਮਾਨ ਕਰਾਂਗੇ।
ਠੀਕ ਹੈ, ਕਿੰਨਾ ਕਰ ਦੋਗੇ ਮਾਨ ਵਿੱਚ? ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ। ਤੇ ਦੁੱਧ ਕਿੰਨਾ ਪੱਕਾ ਚਵਾ ਦੋਗੇ ਇਹਦੇ ਕੋਲ?
ਹਾਂਜੀ ਹਾਂਜੀ, ਦਸ ਕਿਲੋ ਭਾਈ।
ਠੀਕ ਆ।
ਹਾਂਜੀ,
ਤੇ ਇੱਕ ਗਾਂ ਜਿਹੜੀ ਬਾਹਰ ਬੰਨੀ ਆ, ਉਹ ਵੀ ਲੈ ਆਓ ਫਿਰ, ਦਿਖਾ ਦਈਏ ਉਹ ਵੀ।
ਉੱਥੇ ਵਿਖਾ ਦਈਏ।
ਇੱਕ ਜਿਹੜੀ ਆਹ ਵਾਲੀ ਗਾਂ ਤੁਹਾਨੂੰ ਦਿਖਾਉਣੀ ਆ ਵੀ ਤੋਕੜੀ ਆ ਜਿਹੜੀ। ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਇਹਦੇ ਕੋਲ ਦੁੱਧ ਹਰਪ੍ਰੀਤ ਜੀ ਸੱਤ ਕਿਲੋ ਜੀ।
ਅੱਛਾ, ਇਹ ਵੀ ਠੰਡੀ ਧੀਰੀ ਆ ਜਿਹੜੀ।
ਠੰਡੀ ਸੀਲ ਜੀ ਆਵੇ, ਆ ਵੇਖੋ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ, ਜਿੱਧਰ ਮਰਜ਼ੀ। ਠੀਕ ਹੈ।
ਹਾਂਜੀ,
ਤੇ ਆਹ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਲੈ ਜਾਓ ਵੀਰ ਜੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ?
ਇਹ ਹਰਪ੍ਰੀਤ ਜੀ ਆਪਣੇ ਚਾਚਾ ਜੀ ਦੀ ਹੈ, ਉਹਨਾਂ ਕੋਲ ਡੰਗਰ ਜ਼ਿਆਦੇ ਆ ਤੇ ਸਾਂਭੀ ਨਹੀਂ ਜਾਂਦੀ, ਠੀਕ ਠਾਕ ਨਹੀਂ ਰਹਿੰਦੇ ਥੋੜੇ ਜਿਹੇ, ਤੇ ਮੁੱਲ ਇਹਦਾ ਬਾਰਾਂ ਹਜ਼ਾਰ ਰੁਪਇਆ, ਦੋ ਹਜ਼ਾਰ ਛੋਟ ਕਰ ਦਾਂਗੇ, ਦਸ ਹਜ਼ਾਰ ਦੇਣੀ, ਠੰਡੀ ਸੀਲ ਜੀ।
ਅੱਛਾ, ਠੀਕ ਆ। ਅੱਛਾ, ਦਸ ਹਜ਼ਾਰ ਦੀ ਦੇ ਦੋਗੇ। ਤੇ ਦੁੱਧ ਹੈਗਾ ਸੱਤ ਲੀਟਰ ਉਧਰ ਪੱਕਾ?
ਭਾਜੀ ਦੋ ਟਾਈਮ ਕੋ ਆਣ ਕੇ ਵੀਰ ਭਰਾ ਤਸੱਲੀ ਕਰੇ।
ਆ ਚਲੋ, ਸੂਈਆਂ ਸਵਾਈਆਂ ਇੱਕੋ ਹੀ ਗੱਭਣ ਆ ਆਪਣੇ।
ਹੱਥ ਜੋੜ ਕੇ ਬੇਨਤੀ ਭਾਈ, ਜਿਹੜੀਆਂ ਸੂਈਆਂ ਨਾ ਉਹ ਚੋ ਕੇ ਲੈ ਜਾਓ, ਜਿਹੜੀ ਗੱਭਣ ਹੈ ਉਹ ਪਾਸ ਕਰਕੇ ਲੈ ਜਾਓ, ਕਿਉਂਕਿ ਕੁਝ ਮਾਲ ਅੱਜ ਆਇਆ, ਕੁਝ ਕੱਲ ਆਇਆ।
ਹਾਂਜੀ, ਠੀਕ ਹੈ ਜੀ।
ਹੁਣ ਮੰਨ ਲਓ ਆਪਣੀ ਰਾਤ ਦੀ ਗਾਂ ਤਿਲਕ ਵੀ ਆਪਣੇ ਕਰਮਾਂ 'ਚ ਚੱਟੀ, ਤੇ ਗਰੰਟੀ ਕੋਈ ਨਹੀਂ, ਮੇਰਾ ਵੀਰ ਆਣ ਕੇ ਪਾਸ ਕਰਕੇ ਖੜੇ।
ਹਾਂਜੀ, ਸਾਹ ਵਾਲੀਆਂ ਚੀਜ਼ਾਂ ਵਾ, ਇੱਥੋਂ ਹੀ ਤਸੱਲੀ ਕਰਕੇ ਖੜਨ।
ਭਾਈ ਆ ਵੇਖੋ, ਹੁਣ ਪੰਜਾਹ ਹਜ਼ਾਰ ਦੀ ਗਾਂ ਲਈ ਜੇ, ਇੱਥੋਂ ਤਿਲਕ ਗਈ ਹੈ, ਮੋਛੇ ਵੱਟ ਕਿੱਡਾ ਆ ਗਿਆ, ਪਤਾ ਨਹੀਂ ਕੋਈ ਆਸ ਹੈ ਜਾਂ ਨਹੀਂ ਆਸ।
ਹਾਂਜੀ ਹਾਂਜੀ। ਆਹ ਵੀ ਹੁਣ ਗਾਂਹ ਕੀ ਬਣਦਾ ਤੇ ਕੀ ਨਹੀਂ।
ਹੁਣ ਮੰਨ ਲਓ ਆਪਾਂ ਘਰੋਂ ਲਿਆਂਤੀ, ਉਹਨਾਂ ਦੀ ਵਿਚਾਰਿਆਂ ਦੀ ਥੋੜੀ ਕਸੂਰ ਹੈ,
ਆ ਉਹ ਤੇ ਚਲੋ ਇੱਥੇ ਆ ਕੇ ਤਿਲਕ ਗਈ ਜੋ ਵੀ ਆ, ਹਨਾ।
ਉਹ ਤੇ ਕਿਸਮਤ ਆਪਣੀ।
ਹਾਂਜੀ, ਠੀਕ, ਚਲੋ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।